ਆ ਜਿਹੜੇ ਗੈਂਗਸਟਰ, ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ, ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹਿਣ। ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇੱਕ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਉਹਨਾਂ ਨੂੰ ਸ਼ਹਿ ਦੇਣ ਵਾਲੇ ਜਾਂ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਯਕੀਨ ਦਿਵਾਉਣਾ ਕਿ ਸੂਬੇ 'ਚ ਅਮਨ, ਸ਼ਾਂਤੀ, ਏਕਤਾ ਤੇ ਭਾਈਚਾਰਕ ਸਾਂਝ ਨੂੰ ਹਰ ਕੀਮਤ ਤੇ ਕਾਇਮ ਰੱਖਿਆ ਜਾਵੇਗਾ। ਜੋ ਜੋ ਪਿਛਲੇ ਸਾਲਾਂ 'ਚ, ਪਿਛਲੇ ਦਿਨਾਂ 'ਚ ਸੂਬੇ ਦੀ ਤਰੱਕੀ ਵਾਸਤੇ ਕੰਮ ਹੋਏ ਨੇ, ਮੈਂ ਥੋੜਾ ਜਿਹਾ ਉਹਨਾਂ ਦਾ ਜ਼ਿਕਰ ਕਰਨਾ ਚਾਹੂੰਗਾ। ਯੁੱਧ ਨਸ਼ਿਆਂ ਵਿਰੁੱਧ, ਅਸੀਂ ਨਸ਼ਿਆਂ ਦੇ ਖਿਲਾਫ ਆਰ-ਪਾਰ ਦੀ ਲੜਾਈ ਲੜ ਰਹੇ ਹਾਂ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸਪਲਾਈ ਲਾਈਨ ਤੋੜੀ ਗਈ, ਨਸ਼ਿਆਂ ਦੇ ਸੌਦਾਗਰ ਜੇਲ੍ਹ ਭੇਜੇ ਗਏ, ਨਸ਼ੇ ਤਸਕਰਾਂ ਨੇ ਜੋ ਨਜਾਇਜ਼ ਕਮਾਈਆਂ ਕਰਕੇ ਬਿਲਡਿੰਗਾਂ ਬਣਾਈਆਂ, ਪ੍ਰਾਪਰਟੀਆਂ ਬਣਾਈਆਂ, ਘਰ ਬਣਾਏ, ਉਹਨਾਂ ਤੇ ਬੁਲਡੋਜ਼ਰ ਚੱਲੇ ਤੇ ਚੱਲ ਰਹੇ ਨੇ। ਤੇ ਜਿਹੜੇ ਨਸ਼ਾ ਪੀੜਤ ਨੇ, ਜਿਹੜੇ ਉਹਨਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਏ, ਉਹਨਾਂ ਦੇ ਮੁੜ ਵਸੇਵੇ ਵਾਸਤੇ, ਉਹਨਾਂ ਦੇ ਇਲਾਜ ਵਾਸਤੇ ਸਪੈਸ਼ਲ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡਾ ਸੂਬਾ ਬਾਰਡਰ ਨਾਲ ਲੱਗਿਆ ਹੋਇਆ, ਪੰਜ ਸੌ ਬੱਤੀ ਕਿਲੋਮੀਟਰ ਸਾਡਾ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ ਹੈ। ਹਰ ਰੋਜ਼ ਉਧਰਲੇ ਪਾਸਿਓਂ ਕੋਈ ਨਾ ਕੋਈ ਗੈਰ ਸਮਾਜਿਕ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਡਰੋਨ ਜਿਹੜੇ ਨੇ ਉਹਨਾਂ ਦੇ ਵਿੱਚ ਨਸ਼ਾ ਵੀ ਆਉਂਦਾ ਹੈ। ਜਿਹੜਾ ਵੀ ਨਾਗਰਿਕ ਆਪਣੇ ਪਿੰਡ ਨੂੰ ਨਸ਼ਿਆਂ ਵਿਰੁੱਧ ਜੰਗ 'ਚ ਸ਼ਾਮਲ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਅਠਾਨਵੇਂ ਨੌਂ ਇਕਾਨਵੇਂ ਜ਼ੀਰੋ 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 ਦੋ, ਨੌਂ ਅੱਠ ਨੌਂ ਨੌਂ ਇੱਕ ਜ਼ੀਰੋ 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 ਦੋ ਨੰਬਰ ਤੇ ਮਿਸ ਕਾਲ ਕਰਕੇ ਉਹ ਰਜਿਸਟਰ ਹੋ ਸਕਦਾ ਹੈ। ਮੇਰੀ ਨਿਗਰਾਨੀ ਵਾਲੀ ਟੀਮ ਜਿਹੜੀ ਹੈ, ਉਹ ਰਜਿਸਟਰਡ ਹੋਏ ਵਿਅਕਤੀਆਂ ਤੱਕ ਖੁਦ ਪਹੁੰਚ ਕਰੂਗੀ, ਤਾਂ ਕਿ ਆਪਾਂ ਇਹਨੂੰ ਲੋਕ ਲਹਿਰ ਬਣਾ ਕੇ ਆਪਣੇ ਸੂਬੇ ਨੂੰ ਨਸ਼ਾ ਮੁਕਤ ਬਣਾ ਸਕੀਏ। ਪਿੰਡ ਤੇ ਵਾਰਡਾਂ 'ਚ ਨਸ਼ਿਆਂ ਦੇ ਖਾਤਮੇ ਵਾਸਤੇ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ। ਨਸ਼ੇ 'ਚੋਂ ਬਾਹਰ ਕੱਢਣ ਵਾਲੇ ਵਿਅਕਤੀਆਂ ਨੂੰ ਪਿੰਡਾਂ ਦੇ ਪਹਿਰੇਦਾਰ ਤੇ ਸੂਰਮਿਆਂ ਦੇ ਦਰਜੇ ਦਿੱਤੇ ਜਾਣਗੇ।